ਜਲੰਧਰ ਸ਼ਹਿਰ ਦੇ ਵਿੱਚ ਆਏ ਦਿਨ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ। ਲੁਟੇਰੇ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਲੱਗਦਾ ਹੈ ਕਿ ਉਹਨਾਂ ਨੂੰ ਹੁਣ ਪੁਲਿਸ ਦਾ ਡਰ ਨਹੀਂ ਰਿਹਾ। ਦਿਨ ਰਾਤ ਜਾਂ ਤੜਕਸਾਰ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਅਜਿਹਾ ਇੱਕ ਮਾਮਲਾ ਜਲੰਧਰ ਦੇ ਅਰਜੁਨ ਨਗਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪ੍ਰਵਾਸੀ ਜੋ ਕਿ ਫਰੂਟ ਦੀ ਰੇਹੜੀ ਲਾਉਂਦਾ ਹੈ, ਉਹ ਆਪਣੇ ਘਰ ਤੋਂ ਫਰੂਟ ਦੀ ਰੇਹੜੀ ਲੈ ਕੇ ਮੰਡੀ ਵੱਲ ਜਾ ਰਿਹਾ ਸੀ, ਤਾਂ ਉਸ ਵਕਤ ਕਾਲੇ ਰੰਗ ਦਾ ਮੋਟਰਸਾਈਕਲ ਆਉਂਦਾ ਹੈ ਅਤੇ ਉਸ ਤੇ ਸਵਾਰ ਤਿੰਨ ਲੁਟੇਰਿਆਂ ਦੇ ਵੱਲੋਂ ਉੱਥੇ ਪਹੁੰਚ ਕੇ ਪਹਿਲਾਂ ਤਾਂ ਪੀੜਤ ਨੂੰ ਪਤਾ ਪੁੱਛਿਆ ਜਾਂਦਾ ਅਤੇ ਬਾਅਦ ਦੇ ਵਿੱਚ ਤੇਜ਼ਧਾਰ ਹਥਿਆਰ ਕੱਢ ਕੇ ਉਸ ਦੀ ਮਾਰ ਕੁਟਾਈ ਕਰਦੇ ਨੇ ਅਤੇ ਉਸ ਦਾ ਮੋਬਾਈਲ ਅਤੇ ਨਕਦੀ ਖੋਹ ਕੇ ਫਰਾਰ ਹੋ ਜਾਂਦੇ ਨੇ ਅਤੇ ਇਹ ਸਾਰੀ ਘਟਨਾ ਕੋਲ ਲੱਗੇ CCTV ਕੈਮਰੇ ਦੇ ਵਿੱਚ ਵੀ ਕੈਦ ਹੋ ਗਈ।
मन्नू।
कहाँ पे रहते हो?
अर्जुन नगर।
क्या हुआ क्या आपके साथ?
मैं जा रहा था सर सुबह मंडी।
जी।
5:15 हो रहे थे तो अर्जुन नगर तीन बंदे आए, हमसे एड्रेस पूछ रहे थे। उसके बाद तुरंत किरपान निकाल लिए और वो निकाल लिए और मेरे गले पे मार दिए, यहाँ पे लग गई साट मेरे, दांत दांत मार दिया और पैसे था 5,000 वो छीन लिया और मोबाइल छीन लिया और फरार हो गए सर।
क्या आपने कंप्लेंट वगैरह करवाई है?
कंप्लेन करवाए हैं जी।
कहाँ पे करवाई है?
ये 4 नंबर चौकी पे, ये थाने बारादरी।
ठीक है जी। पुलिस की तरफ से कोई एक्शन हुआ अभी तक?
सर बोलते हैं कर लूँगा, अभी भी गया था वहाँ पे, बोलते हैं कोई नहीं कार्रवाई करते हैं, अभी तक तो कुछ हुआ नहीं सर।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਜਲੰਧਰ ਸ਼ਹਿਰ ਦੇ ਵਿੱਚ ਆਏ ਦਿਨ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ। ਲੁਟੇਰੇ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਲੱਗਦਾ ਹੈ ਕਿ ਉਹਨਾਂ ਨੂੰ ਹੁਣ ਪੁਲਿਸ ਦਾ ਡਰ ਨਹੀਂ ਰਿਹਾ। ਦਿਨ ਰਾਤ ਜਾਂ ਤੜਕਸਾਰ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਅਜਿਹਾ ਇੱਕ ਮਾਮਲਾ ਜਲੰਧਰ ਦੇ ਅਰਜੁਨ ਨਗਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪ੍ਰਵਾਸੀ ਜੋ ਕਿ ਫਰੂਟ ਦੀ ਰੇਹੜੀ ਲਾਉਂਦਾ ਹੈ, ਉਹ ਆਪਣੇ ਘਰ ਤੋਂ ਫਰੂਟ ਦੀ ਰੇਹੜੀ ਲੈ ਕੇ ਮੰਡੀ ਵੱਲ ਜਾ ਰਿਹਾ ਸੀ, ਤਾਂ ਉਸ ਵਕਤ ਕਾਲੇ ਰੰਗ ਦਾ ਮੋਟਰਸਾਈਕਲ ਆਉਂਦਾ ਹੈ ਅਤੇ ਉਸ ਤੇ ਸਵਾਰ ਤਿੰਨ ਲੁਟੇਰਿਆਂ ਦੇ ਵੱਲੋਂ ਉੱਥੇ ਪਹੁੰਚ ਕੇ ਪਹਿਲਾਂ ਤਾਂ ਪੀੜਤ ਨੂੰ ਪਤਾ ਪੁੱਛਿਆ ਜਾਂਦਾ ਅਤੇ ਬਾਅਦ ਦੇ ਵਿੱਚ ਤੇਜ਼ਧਾਰ ਹਥਿਆਰ ਕੱਢ ਕੇ ਉਸ ਦੀ ਮਾਰ ਕੁਟਾਈ ਕਰਦੇ ਨੇ ਅਤੇ ਉਸ ਦਾ ਮੋਬਾਈਲ ਅਤੇ ਨਕਦੀ ਖੋਹ ਕੇ ਫਰਾਰ ਹੋ ਜਾਂਦੇ ਨੇ ਅਤੇ ਇਹ ਸਾਰੀ ਘਟਨਾ ਕੋਲ ਲੱਗੇ CCTV ਕੈਮਰੇ ਦੇ ਵਿੱਚ ਵੀ ਕੈਦ ਹੋ ਗਈ।
मन्नू।
कहाँ पे रहते हो?
अर्जुन नगर।
क्या हुआ क्या आपके साथ?
मैं जा रहा था सर सुबह मंडी।
जी।
5:15 हो रहे थे तो अर्जुन नगर तीन बंदे आए, हमसे एड्रेस पूछ रहे थे। उसके बाद तुरंत किरपान निकाल लिए और वो निकाल लिए और मेरे गले पे मार दिए, यहाँ पे लग गई साट मेरे, दांत दांत मार दिया और पैसे था 5,000 वो छीन लिया और मोबाइल छीन लिया और फरार हो गए सर।
क्या आपने कंप्लेंट वगैरह करवाई है?
कंप्लेन करवाए हैं जी।
कहाँ पे करवाई है?
ये 4 नंबर चौकी पे, ये थाने बारादरी।
ठीक है जी। पुलिस की तरफ से कोई एक्शन हुआ अभी तक?
सर बोलते हैं कर लूँगा, अभी भी गया था वहाँ पे, बोलते हैं कोई नहीं कार्रवाई करते हैं, अभी तक तो कुछ हुआ नहीं सर।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।